ਮੈਜਰ ਕਮਿਸ਼ਨਰ ਪੁਲਿਸ ਵੱਲੋਂ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਫਾਲੋ ਕਰ ਰਹੇ ਹਾਂ ਅਗੇਂਸ ਗੈਂਗਸਟਰਸ ਉਹ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਤਿੰਨ ਗੈਂਗਸਟਰ ਅਸੀਂ ਫੜੇ ਹੈ ਜਿਨ੍ਹਾਂ ਦੇ ਨਾਮ ਹੈਗੇ ਸਾਗਰ ਤੇ ਸ਼ਰਨਜੀ ਜੋ ਕਿ ਤਰਨਤਲ ਰੋਡ ਦੇ ਰਹਿਣ ਵਾਲੇ ਹੈ ਅਤੇ ਮਨਪ੍ਰੀਤ ਐਲੀਅਸ ਰੋਹਿਤ ਐਲੀਅਸ ਰੰਧਾਵਾ ਮਡੀਟਾ ਰੋਡ ਦਾ ਔਰ ਇਹਨਾਂ ਦੇ ਪੋਜੀਸ਼ਨ ਤੋਂ ਤਿੰਨ ਪਿਸਟਲ ਮਿਲੇ ਨੇ 0.45 ਬੋਰ ਦੇ ਦੋ ਤੇ 0.32 ਬੋਰ ਦੇ ਦਾ ਇੱਕ ਪਿਸਟਲ ਹੈ 35 ਲਾਈਫ ਕੈਟਰੀਜਸ ਤੇ 4 ਮੈਗਜ਼ੀਨ ਵੀ ਨਾਲ ਬਰਾਮਦ ਹੋਏ ਨੇ ਇਹ ਸਾਰਾ ਜਿਹੜਾ ਮੋਡਿਊਲ ਹੈ ਤਿਆਰ ਕੀਤਾ ਗਿਆ ਸੀਗਾ ਹਰਪੀ ਤੇ ਐਲੀਅਸ ਹੈਪੀ ਜੈਟ ਜੋ ਕਿ ਜੰਡੇਆਲਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਔਰ ਉਹਨੇ ਇਹ ਸਾਰੇ ਵੈਪਨ ਇਹਨਾਂ ਨੂੰ ਮੁਹੱਈਆ ਕਰਾਏ ਔਰ ਫਾਈਨੈਂਸ਼ੀਅਲ ਹੈਲਪ ਵੀ ਦਿੱਤੀ ਮੋਡਲੀ ਪੁਛ ਕੇ ਜਦ ਤਵੇ ਪਤਾ ਲੱਗਿਆ ਕਿ ਇਹ ਜਿਹੜਾ ਸਾਰਾ ਮੋਡਿਊਲ ਹੈ ਇਹਨੂੰ ਇੱਕ ਤਾਸ ਦਿੱਤਾ ਗਿਆ ਸੀ ਕੰਟਰੈਕਟ ਕਿਲਿੰਗ ਦਾ ਜਿਹੜਾ ਕਿ ਰਾਈਵਲ ਇੱਕ ਗੈਂਗਸਟਰ ਹੈਗਾ ਹੈਪੀ ਜੈਟ ਦਾ ਜਿਹੜਾ ਕਿ ਇਹਨਾਂ ਦੀ ਆਪਸ ਵਿੱਚ ਜੋ ਪਤਾ ਲੱਗਿਆ ਕਿ ਇਸ ਗੱਲ ਤੋਂ ਡਿਫਰੈਂਸਸ ਹੋਏ ਕਿ ਪੈਸੇ ਦੀ ਵੰਡ ਨੂੰ ਲੈ ਕੇ ਔਰ ਇਹ ਆਪ ਇਹ ਦੂਸਰੀ ਗੱਲ ਇਹ ਪਤਾ ਲੱਗੀ ਹੈ ਕਿ ਹੈਪੀ ਚੈਟ ਇਸ ਵੇਲੇ ਫੋਰਨ ਕੰਟਰੀ ਬੇਸਡ ਹੈਗਾ ਇੱਥੋਂ ਭੱਜ ਚੁੱਕਿਆ ਔਰ ਉੱਥੋਂ ਬੈਠਾ ਇਹ ਮਾਡਿਊਲ ਚਲਾ ਰਿਹਾ ਸੀ ਇਹਦੇ 'ਚ ਅੱਗੇ ਵੀ ਡਿਟੇਲ 'ਚ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਹਰ ਪਹਿਲੂ ਤੋਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਛੋੜਬੀਏ ਚ ਗ੍ਰਿਫਤਾਰੀਆਂ ਅਸੀਂ ਕਰਾਂਗੇ ਹੈਪੀ ਜੱਟ ਦਾ ਜੇ ਬੈਕਗ੍ਰਾਉਂਡ ਦੇਖੀਏ ਤਾਂ 18 ਐਫ ਆਈ ਆਰਓ ਦੇ ਖਿਲਾਫ ਦਰਜ ਹੈ ਬੜੀਆਂ ਹੀ ਨੇਸ ਕ੍ਰਾਈਮੀਆਂ ਚਾਹੇ ਉਹ ਤਰਨਤਨ ਹੋਵੇ ਅਮਰਸਰ ਰੂਰਲ ਹੋਵੇ ਡਿਸਟ੍ਰਿਕਟ ਐਸੋਸੀ ਅਮਰਸਰ ਔਰ ਹਰ ਤਰ੍ਹਾਂ ਦੇ ਕੇਸੇ ਦੇ ਖਿਲਾਫ ਚਾਹੇ ਆਮ ਜੱਟਾ ਐਨ ਡੀ ਪੀ ਐ ਸੈਕਟਰ ਉਹਦੇ ਖਿਲਾਫ ਕਰਦੇ ਔਰ ਹੁਣ ਵੀ ਬੈਠਾ ਹੈ ਬਾਹਰੋਂ ਆਪਣੀਆਂ ਗਤੀਵਿਧੀਆਂ ਚਲਾ ਰਿਹਾ ਸੋ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਆਪਣੀ ਟੀਮ ਨੂੰ ਔਰ ਮੁਬਾਰਕਬਾਦ ਇਨਾਂ ਔਰ ਇਹਦੇ ਚ ਅਸੀਂ ਡੀਪਲੀ ਇਨਵੈਸਟੀਗੇਟ ਕਰਦੇ ਹੋਏ ਹੋਰ ਵੀ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ